ਦਾਸ ਦੀ ਸ਼ੁਰੂਆਤ ਹੈ ਔਰ ਗੁਰੂ ਸਾਹਿਬ ਦੀ ਅਖੀਰ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਹੀ ਦਾਸ ਦੀ ਅਖੀਰ ਔਰ ਗੁਰੂ ਸਾਹਿਬ ਨੇ ਹਮੇਸ਼ਾ ਹੀ ਦਾਸ ਨੂੰ ਇਸ ਗੱਲ ਦਾ ਬੜਾ ਬਲ ਬਖਸ਼ਿਆ ਕਿ ਜਦੋਂ ਵੀ ਚੁਣੌਤੀਆਂ ਆਈਆਂ ਜਾਂ ਔਖਾ ਸਮਾਂ ਆਇਆ ਜਾਂ ਹੁਕਮਰਾਨਾਂ ਦਾ ਟਕਰਾਉਣ ਦਾ ਸਮਾਂ ਆਇਆ ਗੁਰੂ ਸਾਹਿਬ ਨੇ ਮੈਨੂੰ ਇਹ ਬਲ ਬਖਸ਼ਿਆ ਕਿ ਸੱਚ ਦੇ ਰਾਹ 'ਤੇ ਚੱਲਣ ਦੀ ਇਹ ਹਿੰਮਤ ਕਿਰਪਾ ਗੁਰੂ ਸਾਹਿਬ ਨੇ ਕੀਤੀ ਹੈ ਔਰ ਅੱਜ ਕੋਈ ਇੱਕ ਗਿਣਿਆ ਮਿਥਿਆ ਪ੍ਰੋਗਰਾਮ ਨਹੀਂ ਤੋਂ ਭਾਜੀ ਇਹ ਕੇਵਲ ਤੇ ਕੇਵਲ ਮੈਂ ਸੋਸ਼ਲ ਮੀਡੀਆ 'ਚ ਕਿਉਂਕਿ ਮੈਨੂੰ ਮਿਲਣਾ ਬਹੁਤ ਚਾਹੁੰਦੇ ਸਨ ਜਦੋਂ ਦਾ ਮੈਂ ਆਇਆ ਮੈਂ ਸਭ ਨੂੰ ਨਹੀਂ ਮਿਲ ਪਾ ਰਿਹਾ ਸਰ ਸੋ ਮੈਂ ਇੱਕ ਮੈਸੇਜ ਦਿੱਤਾ ਸੋਸ਼ਲ ਮੀਡੀਆ 'ਚ ਕਿ ਭਾਈ ਮੈਂ ਸੋਮਵਾਰ ਛੱਲਿਆ ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਨਾਲ ਚੱਲਣਾ ਹੈ ਜਾਂ ਰਾਤ 'ਚ ਮਿਲਣਾ ਮੈਂ ਰੁਕਦਾ ਜਾਊ ਨਾਲੇ ਮਿਲਦਾ ਜਾਊ ਔਰ ਇਸੇ ਤਰ੍ਹਾਂ ਅੱਗੇ ਵੀ ਅਸੀਂ ਮਿਲਦੇ ਰਹਿਾਂਗੇ ਸੋ ਇਹ ਇਹ ਕੋਈ ਜਿੱਤਦਾ ਨਹੀਂ ਇਹ ਛੁਕਰਾਨੇ ਦਾ ਔਰ ਲੋਕਾਂ ਨੇ ਜੋ ਪਿਆਰ ਸਤਿਕਾਰ ਅਰਦਾਸਾ ਇਸ ਨਿਮਾਣੇ ਨਾਜੀਤ ਲਈ ਕੀਤੀਆਂ ਨੇ ਇਹ ਉਹਨਾਂ ਦਾ ਸ਼ੁਕਰਾਨਾ ਕਰਦੇ ਕਰਦੇ ਅਸੀਂ ਗੁਰੂ ਦੇ ਚਰਨਾਂ 'ਚ ਜਾ ਕੇ ਹਾਜ਼ਰ ਹੋਣਾ। ਇੱਕ ਜਿਹੜਾ ਨਾਰਾਜ਼ ਹੋਇਆ, ਢੜਾ ਜਿਹਾ ਵੱਖ ਹੋਇਆ ਅਕਾਲੀ ਕਹਿ ਲਈਏ ਉਹਨਾਂ ਨੂੰ ਇਕੱਠੇ ਕਰਨ ਦੀ ਤੁਸੀਂ ਗੱਲ ਕੀਤੀ ਸੀ। ਉਹ ਸਥਿਤੀ ਹੁਣ ਕਿੱਥੇ ਖੜੀ ਹੈ? ਕਿਤਾ ਮੇਰਾ ਵੀਰ ਗੱਡੀ ਚ ਲਾਉਣ ਡਿਆ ਮੇਰੀ। ਵੇਖ ਲਓ ਬਰਨਾਲਾ ਸਾਹਿਬ ਉਹ ਸਥਿਤੀ ਖਲੋਤੀ ਨਹੀਂ ਜਿਹੜੀ ਗੱਲ ਮੈਂ ਕਰਦਾ ਸੋਚ ਸਮਝ ਕੇ ਕਰਦਾ। ਸ਼ੁਰੂਆਤ ਹੀ ਕਰ ਦਿੱਤੀ ਹੈ। ਹਾਂਜੀ ਹਾਂਜੀ ਬੇ ਔਰ ਇਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਔਰ ਉਹਨਾਂ ਨੇ ਵੀ ਕਿਹਾ ਸੀਗਾ ਕਿ ਹਾਂ ਆਪਾਂ ਨੂੰ ਸਭ ਨੂੰ ਨਾਲ ਲੈਣਾ ਚਾਹੀਦਾ ਮੇਰੀ ਗੱਲ ਚੱਲ ਰਹੀ ਹੈ ਕਈ ਚੀਜ਼ਾਂ ਮੀਡੀਆ 'ਚ ਨਹੀਂ ਕਰ ਸਕਦੇ ਮੇਰਾ ਵੀ ਜੁਮੇ ਜਿਵੇਂ ਤੁਹਾਡੇ ਸਾਹਮਣੇ ਵੀ ਆਈ ਜਾਊਗਾ ਸਾਰਾ ਕੁਝ ਤੁਹਾਡੇ ਤੋਂ ਕੋਈ ਗੱਲ ਲੁਕੀ ਸਕਦੀ ਲੋਕ ਕਾਹਦਾ ਰ ਓਧਰ ਵੀ ਹੰਗਾਰਾ ਠੀਕ ਠਾਕ ਜੀ ਆਇਆ ਹਾਂਜੀ ਜਿਹੜੇ ਦੂਜੇ ਪਾਸੋਂ ਹੰਗਾਰਾ ਉਹਨਾਂ ਨੇ ਨਾ ਪੱਕੀ ਨਹੀਂ ਹੈ ਠੀਕ ਠਾਕ ਜੀ ਹੰਗਾਰਾ ਚੰਗਾ ਜੀ ਥੋੜੀ ਨਹੀਂ ਸਾਰੀ ਗੱਲ ਕਈ ਵਾਰੀ ਤੁਹਾਨੂੰ ਜਿਆਦਾ ਦੱਸਦੇ ਨੇ ਤੁਸੀਂ ਫੱਟੇ ਬਾੜੇ ਚੱਕ ਦਿੰਦੇ ਹੋ ਇਸ ਲਈ ਕਈ ਵਾਰੀ ਅੰਦਰਲੇ ਖਾਤੇ ਕੁਝ ਬੜਾ ਕੁਝ ਹੋ ਰਿਹਾ ਹੁੰਦਾ ਤੁਹਾਨੂੰ ਹਲੇ ਹਿਸਾਬ ਨਾਲ ਦੱਸ ਨਹੀਂ ਕਿਉਂਕਿ ਜਦੋਂ ਸਭ ਕੁਝ ਤੁਹਾਡੇ ਸਾਹਮਣੇ ਆ ਜਾਣਾ ਜੀ ਤੁਹਾਡੇ ਤੋਂ ਨਹੀਂ ਲੁਕੋ ਸਕਦਾ ਕੋਈ ਕੁਛ ਵੀ ਅਕਾਲੀ ਦਲ ਦੇ ਨਾਲ ਜਿਹੜੀ ਗੱਲ ਚੱਲ ਰਹੀ ਸੀਗੀ ਜੀ ਵੀ ਜਿਹੜੇ ਦੂਜਾ ਧਰ ਜਿਹੜਾ ਉਹ ਇਹ ਕਹਿੰਦੇ ਵੀ ਪ੍ਰਧਾਨਗੀ ਦੀ ਜਿਹੜੀ ਮਤਲਬ ਲੜਾਈ ਆ ਉਹਦੇ ਪਿੱਛੇ ਇਸ ਕਰਕੇ ਜਹ ਸਾਰਾ ਅਕਾਲੀ ਦਲ ਟੁੱਟ ਹੋਇਆ ਹੋਇਆ ਨਹੀਂ ਜੀ ਮੇਰੇ ਨਾਲ ਨਹੀਂ ਕਿਸੇ ਨੇ ਇਹ ਗੱਲ ਕੀਤੀ ਨਾ ਇਹ ਨਾ ਇਹ ਗੱਲਾਂ ਮੀਡੀਆ 'ਚ ਹੋਣ ਵਾਲੀਆਂ ਨੇ ਮੈਂ ਜੇ ਕੋਈ ਗੱਲ ਕਰਦਾ ਬੜੀ ਜ਼ਿੰਮੇਵਾਰੀ ਨਾਲ ਕਰਦਾ ਐਂਡ ਰਿਜ਼ਲਟਸ ਵਿਲ ਬੀ ਇਨ ਫਰੰਟ ਆਫ ਯੂਰ ਮੈਂ ਜਿਹੜੀ ਅੱਜ ਜਿਹੜੀ ਮੇਨ ਗੱਲ ਹੈ ਨਾ ਜੀ ਦੇਖੋ ਤੁਹਾਨੂੰ ਇਹ ਗੱਲ ਨੂੰ ਸਮਝਣਾ ਚਾਹੀਦਾ ਕੀ ਹੈ ਪੰਜਾਬ ਦੇ ਅਜ ਹਾਲਾਤ ਕੀ ਨੇ ਇਹ ਬਾਰਡਰ ਸਟੇਟ ਹੈ ਔਰ ਪੰਜਾਬ ਦੇ ਲਾਅ ਨਾਅਰਡਰ ਟੋਟਲ ਕੋਲੈਪਸ ਹੈ ਪੰਜਾਬ ਕਿਉਂ ਇੰਡਸਟਰੀ ਭੱਜ ਰਹੀ ਆ ਪੰਜਾਬ ਨੂੰ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੋ ਕੋਈ ਪੰਜਾਬੀ ਕਦੇ ਨਹੀਂ برداشت ਕਰੂਗਾ ਇਹ ਉਹ ਧਰਤੀ ਹੈ ਜਿੱਥੇ ਪੰਜਾਬ ਦੀ ਖੁਦਮੁਖਤਿਆਰੀ ਦੀ ਗੱਲ ਸਭ ਤੋਂ ਬੁਲੰਦ ਆਵਾਜ਼ ਨਾਲ ਹੋਈ ਸੀ ਕਿ ਪੰਜਾਬੀ ਆਪ ਦਾ ਫੈਸਲਾ ਆਪ ਕਰਨਗੇ ਸੋ ਅੱਜ ਜਿਹੜਾ ਤੁਸੀਂ ਇਹ ਪਿਆਰ ਵੇਖ ਰਹੇ ਹੋ ਇਹ ਕੋਈ ਆਰਗੇਨਾਈਜ਼ਡ ਪ੍ਰੋਗਰਾਮ ਨਹੀਂ ਹੈ ਮਗਰ ਇਹ ਇੱਕ ਸੰਕੇਤ ਹੈ ਜੋਸ਼ ਹੈ ਕਿ ਭਾਈ ਜਿਹੜੇ ਪੰਜਾਬ ਨੂੰ ਦਬਾਣਾ ਚਾਹੁੰਦੇ ਐ ਪ੍ਰੈਸ ਨੂੰ ਦਬਾਉਣਾ ਚਾਹੁੰਦੇ ਐ ਪ੍ਰੈਸ ਦੀ ਆਜ਼ਾਦੀ ਨੂੰ ਚਪਾਉਣਾ ਚਾਹੁੰਦੇ ਐ ਲਾਅਨ ਆਰਡਰ ਨੂੰ ਬੇੜਾ ਗੜ ਕੀਤਾ ਹੈ ਕਿਸਾਨੀ ਦਾ ਧੋਖਾ ਕੀਤਾ ਹੈ ਨੌਜਵਾਨਾਂ ਨੂੰ ਜਿਹੜਾ ਧੋਖਾ ਕਰ ਰਿਹਾ ਅੱਜ ਉਹਨਾਂ ਨੂੰ ਸਾਫ ਸੰਕੇਤ ਹੈ ਕਿ ਭਾਈ ਤੁਹਾਡੀ ਪੁੱਠੀ ਗਿਣਤੀ ਸ਼ੁਰੂ ਆ ਤੋਂ ਨੂੰ ਭਜਾ ਕੇ ਹਟਾਂਗੇ ਦਿੱਲੀ ਤੋਂ ਜਿਹੜਾ ਪੰਜਾਬ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਉਹਨਾਂ ਨੂੰ ਵੀ ਭਜਾਵਾਂਗੇ ਪੰਜਾਬ ਦੇ ਨੌਜਵਾਨ ਪੰਜਾਬ ਦੇ ਲੋਕ ਪੰਜਾਬ ਦਾ ਫੈਸਲਾ ਕਰਨਗੇ ਪਰ ਹਾਰ ਟੂ ਐਸੇ ਸ਼ੁਰੂ ਹੋ ਰਿਹਾ ਹੈ ਜਿਹੜਾ ਗੈਂਗਸਟਰਵਾਦ ਹੈ ਜਿਹੜਾ ਉਹਨੂੰ ਖਤਮ ਕਰਨ ਲਈ ਕਦੇ 72 ਘੰਟੇ ਕਦੇ 48 ਘੰਟੇ ਇਹ ਕੀ ਚੱਲ ਰਿਹਾ ਹੈ ਇਹ ਸਭ ਪੀਆਰ ਐਕਸਰਸਾਈਜ਼ ਹੈ ਧਿਆਨ ਭਟਕਾਉ ਮੁੱਦਾ ਹੈ ਮੈਂ ਤਾਂ ਡੀਜੀਪੀ ਸਾਹਿਬ ਦੀ ਕੱਲ ਦੀ ਉਹ ਸੁਣ ਕੇ ਹੈਰਾਨ ਰਹਿ ਗਿਆ ਪਰ ਹਾਰ ਟੂ ਹਾਂਜੀ ਹਾਂ ਮਤਲਬ ਫਿਲਮ ਪੜਾਉਣੀ ਹੈ ਤੁਸੀਂ ਹਮ ਲਾਅਨ ਆਰਡਰ ਤਾਂ ਡੇਲੀ ਸਬਜੈਕਟ ਹੈ ਇਵਰੀ ਆਵਰਲੀ ਸਬਜੈਕਟ ਹੈ ਔਰ ਇਹਨਾਂ ਨੂੰ ਪੀਆਰ ਐਕਸਰਸਾਈਜ਼ ਦੀ ਸੂਚੀ ਆ ਪਰਸੋ ਬੰਦਾ ਮਰਿਆ ਤੁਹਾਡਾ ਆਪ ਵਾਲਾ ਜਿਹੜਾ ਮੁੱਖ ਮੰਤਰੀ ਨਾਲ ਹੁੰਦਾ ਸੀ ਉਹਨੂੰ ਤਾਂ ਤੁਸੀਂ ਸੇਫ ਨਹੀਂ ਰੱਖ ਪਾਰੇ ਤੇ ਤੁਸੀਂ ਲੋਕਾਂ ਦੀ ਸੇਫਟੀ ਇਨਸਿਕਿਉਰਟੀ ਦੀ ਕਿੱਥੇ ਗੱਲ ਕਰਦੇ ਹੋ ਕਿੱਥੇ ਇੰਡਸਟਰੀ ਇੱਥੇ ਰਹਿਣੀ ਆ ਔਰ ਇਹ ਸਿਰਫ ਤੇ ਸਿਰਫ ਇਸ ਲਈ ਹੋ ਰਿਹਾ ਕਿਉਂਕਿ ਐਡ ਹੌਕ ਡੀਜੀਪੀ ਆ ਜਦ ਤੱਕ ਪੰਜਾਬ ਨੂੰ ਪਰਮਨੈਂਟ ਡੀਜੀਪੀ ਨਹੀਂ ਮਿਲੂਗਾ ਪੰਜਾਬ ਤੂੰ ਉਹ ਉਹ ਆਪਣੀ ਕੁਰਸੀ ਦਾ ਫਿਕਰ ਛੱਡ ਕੇ ਪੰਜਾਬ ਦੇ ਲੋਕਾਂ ਦਾ ਫਿਕਰ ਜਦ ਤੱਕ ਨਹੀਂ ਕਰੂਗਾ ਤਦ ਤੱਕ ਲਾਅਨ ਆਰਡਰ ਠੀਕ ਨਹੀਂ ਹੋਣਾ ਬਾਰਡਰ ਸਟੇਟ ਹੈ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਇੰਡਸਟਰੀ ਪੰਜਾਬ ਚ ਨਹੀਂ ਆ ਰਹੀ ਸੁਪਰੀਮ ਕੋਰਟ ਦੀ ਰੂਲਿੰਗ ਆ ਚੁੱਕੀ ਹੈ ਕਿ ਮੈਂ ਸ਼ੁਕਰਗੁਜ਼ਾਰ ਆ ਜੀ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਸੁਪਰੀਮ ਕੋਰਟ ਦੀ ਗਾਈਡਲਾਈਨਸ ਲਾਗੂ ਹੋਣੀ ਚਾਹੀਦੀ ਪਰਮਨੈਂਟ ਡੀਜੀਪੀ